ਲਗਾਤਾਰ ਠੰਡ 'ਚ ਵਾਧਾ ਹੋ ਰਿਹਾ ਹੈ ਅਤੇ ਜਨਜੀਵਨ ਤੇ ਬੁਰਾ ਅਸਰ ਪਿਆ ਹੋਇਆ ਹੈ। ਇਸ ਹੱਡ ਚੀਰਵੀਂ ਠੰਡ ਨੂੰ ਵੇਖਦਿਆਂ ਏਸੀਪੀ ਸੁਰਿੰਦਰ ਸਿੰਘ, ਫਰੈਂਡਸ ਕਲੱਬ ਸੰਸਥਾ ਅਤੇ ਈ ਡਿਵੀਜ਼ਨ ਸਾਂਝ ਕੇਂਦਰ ਵੱਲੋਂ ਸਾਂਝੇ ਤੌਰ ਤੇ ਲੋੜਵੰਦ ਲੋਕਾਂ ਵਿੱਚ ਕੰਬਲ ਅਤੇ ਜੁਰਾਬਾਂ ਵੰਡੀਆਂ ਗਈਆਂ। ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਏਸੀਪੀ ਸੁਰਿੰਦਰ ਸਿੰਘ ਅਤੇ ਸੰਸਥਾ ਦੇ ਗਿੰਨੀ ਭਾਟੀਆ ਵੱਲੋਂ ਦੱਸਿਆ ਗਿਆ ਕਿ ਇਹ ਸੇਵਾ ਨਿਰੰਤਰ ਜਾਰੀ ਰਹੇਗੀ। ਇਸ ਮੌਕੇ ਈ ਡਿਵੀਜ਼ਨ ਸਾਂਝ ਕੇਂਦਰ ਦੇ ਸਬ ਇੰਸਪੈਕਟਰ ਅਮਰੀਕ ਸਿੰਘ, ਮੈਂਬਰ ਨਰਿੰਦਰ ਸਿੰਘ ਸਮੇਤ ਵੱਡੀ ਗਿਣਤੀ 'ਚ ਲੋਕ ਮੌਜੂਦ ਸਨ।
ਅੱਜ ਇੱਕ ਸਾਡੇ ਫਰੈਂਡਸ ਕਲੱਬ ਦੇ ਪ੍ਰਧਾਨ ਨੇ ਅ, ਅ, ਸ਼੍ਰੀ ਗਿਨੀ ਭਾਟੀਆ ਜੀ, ਇਹ ਸਾਡੇ ਪੁਰਾਣੇ ਮਿੱਤਰ ਵੀ ਆ ਔਰ ਪਲੱਸ ਇਹ ਸਮਾਜ ਸੇਵਾ ਦਾ ਕਾਫੀ ਕੰਮ ਕਰਦੇ ਰਹਿੰਦੇ ਆ। ਇਹਨਾਂ ਦੀ ਰਹਿ ਰਹਿਨੁਮਾਈ ਹੇਠ ਔਰ ਸਾਡੇ ਸਾਂਝ ਕੇਂਦਰ ਦੇ ਸਬ ਇੰਸਪੈਕਟਰ ਅਮਰੀਕ ਸਿੰਘ ਨੇ ਇਹਨਾਂ ਦੇ ਸਹਿਯੋਗ ਦੇ ਨਾਲ ਕਰਮੋ ਡਿਉੜੀ ਇਹ ਸਾਡੇ ਐਸੋਸੀਏਸ਼ਨ ਦੇ ਪ੍ਰਧਾਨ ਨੇ ਸਰਦਾਰ ਨਰਿੰਦਰ ਸਿੰਘ, ਇਹਨਾਂ ਨੇ ਅੱਜ ਇੱਕ ਅ, ਬੜਾ ਵਧੀਆ ਉਪਰਾਲਾ ਕੀਤਾ, ਜਿਹਦੇ ਵਿੱਚ ਇਹਨਾਂ ਨੇ ਅ, ਜਿਹੜੇ ਲੋੜਵੰਦ ਲੋੜਵੰਦ ਪਰਿਵਾਰ ਨੇ ਉਹਨਾਂ ਨੂੰ ਅੱਜ ਕੰਬਲ ਔਰ ਜਰਾਬਾਂ ਦਾ ਜਿਹੜਾ ਵਾ ਇਹਨਾਂ ਨੇ ਉਹਨਾਂ ਨੂੰ ਵੰਡੀਆਂ ਨੇ। ਔਰ ਇਹਦੇ ਵਿੱਚ ਮੇਰਾ ਵੀ ਇਹਨਾਂ ਨੇ ਸਹਿਯੋਗ ਪਵਾਇਆ ਜੀ। ਮੈਂ ਆਣ ਕੇ ਕੰਮ ਤੇ ਇਹਨਾਂ ਦਾ ਇਹਨਾਂ ਨੇ ਕੀਤਾ ਹੈ, ਬਟ ਅਦਰਵਾਈਜ਼ ਮੈਂ ਵੀ ਨਾਲ ਆਣ ਕੇ ਜਿਹੜਾ ਵਾ ਉਹ ਲੋੜਵੰਦ ਪਰਿਵਾਰਾਂ ਨੂੰ ਜਿਹੜਾ ਆਪਾਂ ਕੰਬਲ ਤੇ ਉਹ ਜਰਾਬਾਂ ਜਿਹੜੀਆਂ ਨੇ ਵੰਡੀਆਂ ਨੇ। ਅਸੀਂ ਇਹ ਵੀ ਦੇਖਦੇ ਹਾਂ ਵੀ ਬਾਹਰ ਅ, ਬਹੁਤ ਜਿਹੜੀ ਜਨਤਾ ਆ ਉਹ ਠੰਡ ਦੇ ਵਿੱਚ ਪਈ ਹੁੰਦੀ ਹੈ ਔਰ ਕਈ ਵਾਰੀ ਅ, ਕਾਫੀ ਜਿਹੜੀਆਂ ਠੰਡ ਦੇ ਵਿੱਚ ਮੌਤਾਂ ਵੀ ਜਿਹੜੀਆਂ ਨੇ ਇਹਦੇ ਨਾਲ ਹੁੰਦੀਆਂ ਨੇ। ਸਾਡੇ ਕਈ ਅ, ਜਿਹੜੇ ਗਰੀਬ ਪਰਿਵਾਰ ਦੇ ਅ, ਜੀ ਨੇ ਜਿਨ੍ਹਾਂ ਕੋਲ ਛੱਤ ਹੈ ਨਹੀਂ ਆ ਜਾਂ ਕੱਪੜੇ ਹੈ ਨਹੀਂ ਆ ਪਾਉਣ ਨੂੰ, ਤੇ ਉਹ ਕਾਫੀ ਡੈਥਸ ਇਹਦੇ ਵਿੱਚ ਹੁੰਦੀਆਂ ਨੇ। ਅਸੀਂ ਡੇਲੀ ਸਾਡੇ ਥਾਣਾ ਵਾਈਜ਼ ਕੋਈ ਨਾ ਕੋਈ ਇੱਕ ਦੋ ਇੱਕ ਦੋ ਆਪਾਂ ਉਹਨਾਂ ਦੀਆਂ ਕਾਰਵਾਈਆਂ ਕਰਦੇ ਹਾਂ। ਤੇ ਸਾਡਾ ਸੁਨੇਹਾ ਇਹ ਹੀ ਹੈ ਵੀ ਜਿੱਦਾਂ ਗਿੰਨੀ ਭਾਟੀਆ ਜੀ ਨੇ ਵਧੀਆ ਉਪਰਾਲਾ ਕੀਤਾ ਹੈ, ਇਸ ਤਰ੍ਹਾਂ ਬਾਕੀ ਵੀ ਸੰਸਥਾਵਾਂ ਜਿਹੜੀਆਂ ਐਨ ਜੀ ਓ ਹੈਗੀਆਂ ਨੇ ਉਹਨਾਂ ਨੂੰ ਉਪਰਾਲਾ ਕਰਕੇ ਔਰ ਇਹ ਜਿਹੜੇ ਲੋੜਵੰਦ ਬੰਦੇ ਆ ਉਹਨਾਂ ਨੂੰ ਕੋਈ ਕੰਬਲ, ਰਜਾਈਆਂ ਵਗੈਰਾ ਜਾਂ ਇੱਦਾਂ ਦੀਆਂ ਚੀਜ਼ਾਂ ਦੇਣੀਆਂ ਚਾਹੀਦੀਆਂ ਨੇ, ਜਿਹਦੇ ਨਾਲ ਉਹ ਠੰਡ ਦੇ ਦਿਨਾਂ ਦੇ ਵਿੱਚ ਆਪਣਾ ਟਾਈਮ ਪਾਸ ਕਰ ਸਕਣ।
ਹਰ ਸਾਲ ਵਾਂਗਨ ਦੇਖੋ ਸਰਦੀ ਜਿਹੜੀ ਪੈਂਦੀ ਹੈ ਉਹ ਤਾਂ ਦਿਖਦੀ ਹੈ ਸਾਨੂੰ ਕਿ ਇਸ ਵਾਰ ਵੀ ਜਦੋਂ ਨਵਾਂ ਸਾਲ ਕੋਈ ਆਉਂਦਾ ਪਤਾ ਲੱਗਦਾ ਕਿ ਸਰਦੀ ਬਹੁਤ ਜ਼ਿਆਦਾ। ਪਰ ਫਰੈਂਡਸ ਕਲੱਬ ਵੱਲੋਂ ਹਰ ਸਾਲ ਅਸੀਂ ਇੱਕ ਉਪਰਾਲਾ ਕਰਦੇ ਹਾਂ, ਜਿਹੜੇ ਜਿਹੜੇ ਲੋਕਾਂ ਨੂੰ ਜ਼ਰੂਰਤ ਹੁੰਦੀ ਹੈ ਪਹਿਲਾਂ ਉਹਨਾਂ ਨੂੰ ਵੈਰੀਫਾਈ ਕਰਦੇ ਹਾਂ, ਫਿਰ ਅਸੀਂ ਉਹਨਾਂ ਨੂੰ ਕੰਬਲ ਵੰਡਦੇ ਹਾਂ। ਇਸ ਵਾਰ ਸਾਡਾ ਜਿਹੜਾ ਸਾਡਾ ਦੂਸਰੀ ਵਾਰ ਪ੍ਰੋਗਰਾਮ ਹੈ, ਸਾਂਝ ਕੇਂਦਰ ਨਾਲ ਰਲ ਕੇ ਸਾਡਾ ਪ੍ਰੋਗਰਾਮ ਚੱਲਿਆ ਵਾ, ਜਿਹੜਾ ਅਸੀਂ ਲੋਕਾਂ ਨੂੰ ਕੰਬਲ ਅਤੇ ਨਾਲ ਅਸੀਂ ਜੁਰਾਬਾਂ ਵੰਡੀਆਂ ਨੇ। ਸਾਡੀ ਕੋਸ਼ਿਸ਼ ਇਹ ਵਾ ਕਿ ਅੱਜ ਸ਼ੁਰੂਆਤ ਹੋਈ ਹੈ, ਥੋੜ੍ਹਾ ਲੇਟ ਹੋ ਗਏ ਹਾਂ ਪਰ ਸ਼ੁਰੂਆਤ ਹੋਈ ਹੈ। ਅਸੀਂ ਏ ਸੀ ਪੀ ਸੁਰਿੰਦਰ ਜੀ ਸਾਡੇ ਬੜੇ ਪਿਆਰੇ ਮਿੱਤਰ ਨੇ ਔਰ ਬੜੇ ਅੱਛੇ ਕੰਮਾਂ 'ਚ ਸਾਡੇ ਨਾਲ ਸਾਥ ਦਿੰਦੇ ਨੇ। ਅੱਜ ਉਹਨਾਂ ਕੋਲ ਅਸੀਂ ਟਾਈਮ ਲਿੱਤਾ ਸੀ, ਉਹਨਾਂ ਨੇ ਟਾਈਮ ਦਿੱਤਾ ਸਾਨੂੰ, ਉਹਨਾਂ ਦਾ ਬਹੁਤ ਕੀਮਤੀ ਟਾਈਮ ਸੀ, ਉਹਦੇ ਵਿੱਚੋਂ ਸਾਡੇ ਨਾਲ ਆਏ ਨੇ ਅਤੇ ਅਸੀਂ ਲੋਕਾਂ ਨੂੰ ਕੰਬਲ ਅਤੇ ਜੁਰਾਬਾਂ ਦਿੱਤੀਆਂ ਨੇ। ਅਤੇ ਹੁਣ ਇਹ ਸਾਰਾ ਵੀਕ ਕੋਸ਼ਿਸ਼ ਕਰਾਂਗੇ ਜਿਹੜੇ ਲੋਕਾਂ ਨੂੰ ਜ਼ਰੂਰਤ ਹੈ ਸੜਕਾਂ 'ਤੇ ਰਾਤੀ ਵੀ ਕੋਸ਼ਿਸ਼ ਕਰਾਂਗੇ ਜਾ ਕੇ ਜਿਹੜੇ ਜਿਹੜੇ ਬੰਦੇ ਨੂੰ ਜ਼ਰੂਰਤ ਆ ਉਹਨੂੰ ਕੰਬਲ ਵੰਡੇ ਜਾਣਗੇ। ਔਰ ਇਹ ਜਿੰਨੀ ਦੇਰ ਸਰਦੀ ਚੱਲੇਗੀ ਸਾਡੀ ਕੋਸ਼ਿਸ਼ ਹੈ ਪੂਰੀ ਚੱਲਦੀ ਰਹੇਗੀ ਕਿ ਅਸੀਂ ਵੱਧ ਤੋਂ ਵੱਧ ਇਹ ਕੰਮ ਕਰੀਏ, ਕਿਉਂਕਿ ਸਾਡੀ ਸੰਸਥਾ ਪੌਦੇ ਵੀ ਲਗਾਉਂਦੀ ਹੈ, ਗਰੀਨਰੀ ਦਾ ਵੀ ਖਿਆਲ ਕਰਦੇ ਹਾਂ ਔਰ ਸਰਦੀਆਂ ਦੇ ਵਿੱਚ ਅਸੀਂ ਲੋਕਾਂ ਨੂੰ ਕੰਬਲ ਵੀ ਵੰਡਦੇ ਹਾਂ।
ਗੁਰੂ ਨਗਰੀ ਵਿੱਚ ਪੈ ਰਹੀ ਠੰਡ, ਕੜਾਕੇ ਦੀ ਠੰਡ ਤੋਂ ਬਚਾਅ ਦੇ ਲਈ ਜ਼ਰੂਰਤਮੰਦ ਲੋਕਾਂ ਦੇ ਵਿੱਚ ਲੰਗਰਾਂ ਦੀ ਬੇਸ਼ੁਮਾਰ ਜਿੱਥੇ ਲੋਕਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ, ਉੱਥੇ ਹੀ ਇੱਕ ਨਿਵੇਕਲਾ ਉਪਰਾਲਾ ਕਰਦੇ ਹੋਇਆਂ ਪੁਲਿਸ ਥਾਣਾ ਈ ਡਿਵੀਜ਼ਨ ਸਾਂਝ ਕੇਂਦਰ ਅਤੇ ਫਰੈਂਡਸ ਕਲੱਬ ਦੇ ਸਹਿਯੋਗ ਦੇ ਨਾਲ ਅੱਜ ਜ਼ਰੂਰਤਮੰਦ ਲੋਕਾਂ ਦੇ ਵਿੱਚ ਠੰਡ ਤੋਂ ਬਚਾਅ ਦੇ ਲਈ ਕੰਬਲ ਅਤੇ ਜੁਰਾਬਾਂ ਦੇ ਵੰਡੀਆਂ ਗਈਆਂ ਨੇ, ਤਾਂ ਜੋ ਉਹ ਠੰਡ ਤੋਂ ਬਚ ਸਕਣ। ਔਰ ਉਹਨਾਂ ਨੇ ਆਖਿਆ ਕਿ ਭਵਿੱਖ ਦੇ ਵਿੱਚ ਵੀ ਉਹਨਾਂ ਸੁਸਾਇਟੀ ਵੱਲੋਂ, ਸਾਂਝ ਕੇਂਦਰ ਵੱਲੋਂ ਇਹ ਉਪਰਾਲੇ ਗਾਂਹ ਵੀ ਚੱਲਦੇ ਰਹਿਣਗੇ, ਤਾਂ ਜੋ ਜਿਹੜੇ ਲੋਕ ਹੈ ਜ਼ਰੂਰਤਮੰਦ ਜਾਂ ਠੰਡ ਤੋਂ ਬਚਾਅ ਦੇ ਲਈ ਲੋਕਾਂ ਨੂੰ ਢਕਿਆ ਜਾ ਸਕੇ, ਠੰਡ ਤੋਂ ਬਚਾਇਆ ਜਾ ਸਕੇ। ਔਰ ਹੋਰ ਸੁਸਾਇਟੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਇਸ ਉਪਰਾਲੇ ਦੇ ਵਿੱਚ ਉਹ ਸਹਿਯੋਗ ਕਰਨ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।